ਹੈਗਾ, ਜ਼ਿੰਦਗੀ ਇੱਕ ਸਫ਼ਰ ਹੈ ਸੁਹਾਣਾ, ਠੀਕ ਹੈ। ਤੇ ਉਹਨੇ ਲਾਸਟ ਵਿੱਚ ਕੀ ਗੱਲ ਕਹੀ ਵੀ ਗੱਲ ਕਰ ਹੀ ਲੈਂਦੇ ਆ, ਸਾਰੇ ਅਡਲਟ ਬੈਠੇ ਹੋਏ ਆ। ਤੇ ਇਸ ਤੋਂ ਬਾਅਦ ਜਿਹੜੀ ਇਹਨੇ ਗੱਲ ਕੀਤੀ, ਉਹ ਤਾਂ ਤੁਸੀਂ ਸੁਣ ਕੇ ਹੈਰਾਨ ਹੀ ਹੋ ਜਾਓਗੇ। ਦੱਸੋ, ਜੇ ਤੂੰ ਨਵੇਂ ਵਿਆਹੇ ਜੋੜੇ ਨੂੰ ਕੁਝ ਸਮਝਾਣਾ ਹੈ, ਕੱਪੜੇ ਲਾਹ ਕੇ ਸਿੱਟਣੇ ਸੀ ਤਾਂ ਸੜਕ ਤੇ ਜਾਂਦੀ ਜਾਂਦੀ ਆਪਣੇ ਕੱਪੜੇ ਲਾਹ ਕੇ ਸਿੱਟ ਦਿੰਦੀ, ਆਪਣਾ ਸਿਰ ਕੰਧ 'ਚ ਮਾਰੇ, ਠੀਕ ਹੈ। ਤਾਂ ਆਹ ਗੁਰਦੁਆਰੇ ਦੇ ਅੰਦਰ ਆ ਕੇ ਹਰਕਤ ਕਰਨ ਦਾ ਕੀ ਮਤਲਬ ਹੈ? ਠੀਕ ਹੈ, ਉਹ ਇੱਕ ਸਾਹਮਣੇ ਬੈਠੀ, ਉਹ ਫੋਨ ਬਸ ਐ ਚਲਾਈ ਜਾ ਰਹੀ ਹੈਗੀ ਹੈ। ਕੀਰਤਨ ਹੋ ਰਿਹਾ, ਇਹ ਨਹੀਂ ਅਸੀਂ ਕੀਰਤਨ ਸੁਣ ਲਈਏ, ਨਾਲ ਅਸੀਂ ਥੋੜਾ ਜਿਹਾ ਜਪ ਲਈਏ ਨਾਮ ਗੁਰੂ ਦਾ, ਪਰ ਨਹੀਂ, ਫੋਨ ਦੇ ਵਿੱਚ ਵੜੀਆਂ ਹੋਈਆਂ। ਬੋਲੋ।
ਕਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਹੋ ਸਾਰੇ? ਪੰਜਾਬੀਆਂ ਨੇ ਪੰਜਾਬੀਆਂ ਦੀ ਸਾਖ ਗਿਰਾਉਣ ਲਈ ਕਿਸੇ ਪਾਸੋਂ ਵੀ ਕੋਈ ਕਮੀ ਨਹੀਂ ਛੱਡੀ, ਚਾਹੇ ਫਿਰ ਉਹ ਧਾਰਮਿਕ ਪੱਖੋਂ ਹੋਵੇ, ਚਾਹੇ ਸਿਧਾਂਤਿਕ ਪੱਖੋਂ ਹੋਵੇ ਤੇ ਚਾਹੇ ਉਹ ਮਾਨਸਿਕ ਪੱਖੋਂ ਹੋਵੇ। ਜਿਹੜੀਆਂ ਕਦਰਾਂ ਕੀਮਤਾਂ ਕਰਕੇ ਪੰਜਾਬ ਤੇ ਪੰਜਾਬੀ ਜਾਣੇ ਜਾਂਦੇ ਸੀ, ਉਹ ਕਦਰਾਂ ਕੀਮਤਾਂ ਕਿਸੇ ਖੁੰਝੇ ਲੱਗੀਆਂ ਪਈਆਂ ਹੈਗੀਆਂ, ਠੀਕ ਹੈ ਜੀ। ਜਲੰਧਰ ਵਾਲਾ ਮਾਮਲਾ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਉਹਦੇ ਤੇ ਆਪਾਂ ਵੀਡੀਓ ਪਾਈ, ਉਹਦੇ ਤੇ ਆਪਾਂ ਡਿਟੇਲ ਤੇ ਗੱਲ ਵੀ ਕੀਤੀ ਵੀ ਇਹਦੇ ਕੀ ਕੀ ਕਾਰਨ ਹੋ ਸਕਦੇ ਹੈ, ਠੀਕ ਹੈ ਜੀ। ਤੇ ਦੂਸਰੇ ਪਾਸੇ ਜੇ ਦੇਖਿਆ ਜਾਵੇ ਤਾਂ ਪੰਜਾਬੀਆਂ ਨੇ, ਠੀਕ ਹੈ ਜੀ, ਧਰਮ ਨੂੰ ਵੀ ਆਪਣੇ ਹਿਸਾਬ ਦੇ ਨਾਲ ਮੋਲਡ ਕਰਨਾ ਸਟਾਰਟ ਕਰਤਾ ਹੈਗਾ, ਠੀਕ ਹੈ। ਪਿੱਛੇ ਜੇ ਭੁੱਚੋ ਵਾਲੇ ਬਾਬਾ ਜੀ ਦਾ ਮਾਮਲਾ ਸਾਹਮਣੇ ਆਇਆ ਸੀ ਵੀ ਉਹ ਕੁਰਸੀ ਤੇ ਬੈਠੇ ਹੋਏ ਸੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਠੀਕ ਹੈ ਜੀ। ਤਾਂ ਉਹਨਾਂ ਨੇ ਕਿਹਾ ਵੀ ਮੇਰੇ ਐਕਸੀਡੈਂਟ ਹੋਇਆ, ਮੇਰੀ ਫਿਜ਼ੀਕਲ ਪ੍ਰੋਬਲਮ ਹੈਗੀ ਹੈ, ਠੀਕ ਹੈ, ਏਜ ਫੈਕਟਰ ਵੀ ਉਹਨਾਂ ਨੇ ਗਿਣਾਇਆ ਤੇ ਉਹਨਾਂ ਨੇ ਕਿਹਾ ਜੀ ਅਕਾਲ ਤਖਤ ਤੋਂ ਮੈਨੂੰ ਬੁਲਾਵਾ ਆਏਗਾ ਤੇ ਮੈਂ ਉੱਥੇ ਜਾ ਕੇ ਆਪਣੀ ਭੁੱਲ ਵੀ ਬਖਸ਼ਾਵਾਂਗਾ, ਜੋ ਮੈਨੂੰ ਤਨਖਾਹ ਲਾਣਗੇ ਤੇ ਮੈਂ ਤਨਖਾਹੀਆ ਵੀ ਲੱਗ ਜਾਊਂਗਾ, ਠੀਕ ਹੈ ਜੀ। ਉਹਨਾਂ ਦੇ ਪੋਡਕਾਸਟ ਵਗੈਰਾ ਹੋਏ, ਉਹ ਮਾਮਲਾ ਵੀ ਤੁਹਾਡੇ ਸਾਹਮਣੇ ਹੈਗਾ, ਠੀਕ ਹੈ। ਹੁਣ ਆ ਜਿਹੜੀ ਮੈਂ ਅੱਗੇ ਕਲਿੱਪ ਲਾਉਣ ਲੱਗੀ ਆ, ਠੀਕ ਹੈ, ਉੱਥੇ ਮੈਨੂੰ ਇਹ ਦੱਸੋ ਵੀ ਇੱਥੇ ਜਿਹੜੀਆਂ ਜਨਾਨੀਆਂ ਬੈਠੀਆਂ ਹੋਈਆਂ ਸੋਫਿਆਂ ਤੇ ਚੜ੍ਹ ਕੇ, ਇਹਨਾਂ ਨੂੰ ਕਿਹੜੀ ਫਿਜ਼ੀਕਲ ਪ੍ਰੋਬਲਮ ਹੈ? ਕਿ ਗੁਰੂ ਦਾ ਕੋਈ ਮਾਨ ਸਨਮਾਨ, ਡਰ, ਇੱਜ਼ਤ ਕੁਝ ਵੀ ਨਹੀਂ ਹੈਗਾ? ਪਹਿਲਾਂ ਕਲਿੱਪ ਦੇਖੋ, ਫਿਰ ਆਪਾਂ ਗੱਲ ਕਰਦੇ ਹਾਂ। ਜਿਵੇਂ ਕਿ ਤੁਸੀਂ ਕਲਿੱਪ ਦੇ ਵਿੱਚ ਦੇਖਿਆ ਹੋਣਾ ਵੀ ਕਿਸੇ ਘਰ ਦੇ ਵਿੱਚ ਪਾਠ ਕਰਵਾਇਆ ਹੋਣਾ, ਉਸ ਤੋਂ ਬਾਅਦ ਕੀਰਤਨ ਚੱਲ ਰਿਹਾ ਹੈਗਾ ਤੇ ਇੱਧਰਲੇ ਪਾਸੇ ਜਨਾਨੀਆਂ ਕੁਝ ਸੈਟੀ ਤੇ ਬੈਠੀਆਂ ਹੋਈਆਂ, ਸਾਹਮਣੇ ਉੱਧਰ ਸੋਫੇ ਤੇ ਬੈਠੀਆਂ ਹੋਈਆਂ ਤੇ ਇੱਕ ਇੱਧਰ ਕੋਈ ਮੂਹੜੇ ਤੇ ਵੀ ਬੈਠੀ ਹੋਈ ਹੈ। ਜਿਨ੍ਹਾਂ ਦੀਆਂ ਸ਼ਕਲਾਂ ਵੱਲ ਦੇਖਿਆ ਜਾਵੇ ਤੇ ਕੋਈ ਜ਼ਿਆਦਾ ਏਜ ਦੀਆਂ ਵੀ ਨਹੀਂ ਹੈਗੀਆਂ। ਇੱਕ ਉਹ ਆਂਟੀ ਸਾਈਡ ਤੇ ਜਿਹੜੇ ਸੋਫੇ ਤੇ ਬੈਠੇ, ਉਹ ਥੋੜੇ ਬਜ਼ੁਰਗ ਲੱਗ ਰਹੇ ਹੈਗੇ ਆ, ਠੀਕ ਹੈ, ਤੇ ਲੇਕਿਨ ਜਿਹੜੀਆਂ ਬਾਕੀ ਬੈਠੀਆਂ ਹੋਈਆਂ ਉਹਨਾਂ ਨੂੰ ਤਾਂ ਕੋਈ ਹੈਲਥ ਇਸ਼ੂ ਵੀ ਨਹੀਂ ਲੱਗ ਰਿਹਾ, ਕੋਈ ਏਜ ਫੈਕਟਰ ਵੀ ਨਹੀਂ ਹੈਗਾ। ਦੱਸੋ ਇਹ ਕਿਹੜੀ ਖੁਸ਼ੀ ਦੇ ਵਿੱਚ ਸੋਫੇ ਤੋਂ, ਨਾਲੇ ਮਹਾਰਾਜ ਤੋਂ ਉੱਤੇ ਬੈਠੀਆਂ, ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਉਹ ਇੱਕ ਸਾਹਮਣੇ ਬੈਠੀ, ਉਹ ਫੋਨ ਬਸ ਐ ਚਲਾਈ ਜਾ ਰਹੀ ਹੈਗੀ ਹੈ। ਕੀਰਤਨ ਹੋ ਰਿਹਾ, ਇਹ ਨਹੀਂ ਅਸੀਂ ਕੀਰਤਨ ਸੁਣ ਲਈਏ, ਨਾਲ ਅਸੀਂ ਥੋੜਾ ਜਿਹਾ ਜਪ ਲਈਏ ਨਾਮ ਗੁਰੂ ਦਾ, ਪਰ ਨਹੀਂ, ਫੋਨ ਦੇ ਵਿੱਚ ਵੜੀਆਂ ਹੋਈਆਂ। ਬੋਲੋ, ਆਹ ਕਦਰਾਂ ਕੀਮਤਾਂ ਰਹਿ ਗਈਆਂ ਲੋਕਾਂ ਨੂੰ? ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਹਨਾਂ ਤੋਂ ਉੱਤੇ ਹੋ ਕੇ ਬੈਠਿਆ ਜਾ ਰਿਹਾ।
ਦੱਸੋ, ਜੇ ਮੰਨ ਲਓ ਕਿਸੇ ਨੂੰ ਕੋਈ ਹੈਲਥ ਇਸ਼ੂ ਹੈਗਾ ਵੀ ਹੈ ਤੇ ਕੋਈ ਪੀੜਾ, ਕੋਈ ਪੀੜੀ ਇਹੋ ਜਿਹੀ ਲਵੇ ਵੀ ਬੰਦਾ ਜਿਹੜਾ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਤੋਂ ਮਤਲਬ ਨੀਚੇ ਹੋਵੇ, ਠੀਕ ਹੈ, ਨੀਚੇ ਹੋਵੇ, ਤਾਂ ਆ ਕੀ ਕਹੋਗੇ ਹੁਣ ਤੁਸੀਂ? ਦੱਸੋ, ਅਸੀਂ ਕੀ ਆਪਣੇ ਬੱਚਿਆਂ ਨੂੰ ਸਿਖਾਵਾਂਗੇ ਜੇ ਸਾਨੂੰ ਆਪ ਹੀ ਆ ਚੀਜ਼ਾਂ ਦਾ ਨਹੀਂ ਪਤਾ ਹੈਗਾ? ਮੈਨੂੰ ਨਹੀਂ ਪਤਾ ਇਹ ਕਲਿੱਪ ਕਿੱਥੋਂ ਦੀ ਹੈ, ਕਿਹੜੇ ਘਰ ਦੀ ਹੈਗੀ ਹੈ, ਬਟ ਜਦੋਂ ਇਹੋ ਜਿਹੀ ਕੋਈ ਚੀਜ਼ ਸਾਹਮਣੇ ਆਉਂਦੀ ਹੈ ਤੇ ਬਾਈਕਾਟ ਕਰਨਾ ਵੀ ਬਣਦਾ ਹੈਗਾ, ਮੁੱਦਾ ਚੱਕਣਾ ਵੀ ਬਣਦਾ, ਬਟ ਕਿਸੇ ਨੇ ਮੁੱਦਾ ਚੱਕਿਆ ਨਹੀਂ। ਆ ਇੱਕ ਹੋਰ ਕਲਿੱਪ ਦੇਖਿਓ।
ਜਦੋਂ ਸਾਢੇ ਪੰਜ ਵਜੇ ਆਈ ਇਹ ਉਰੇ ਆ ਗਿਆ ਨਾ ਬਾਬੇ ਨੇ।
ਆ ਕਿਸੇ ਗੁਰਦੁਆਰਾ ਸਾਹਿਬ ਦੀ ਸੀਸੀਟੀਵੀ ਫੁਟੇਜ ਹੈਗੀ ਹੈ। ਹੁਣ ਤੁਸੀਂ ਦੇਖਿਆ ਹੀ ਹੋਣਾ ਵੀ ਇੱਕ ਲੇਡੀ ਐਂਟਰ ਕਰਦੀ ਹੈ ਤੇ ਉਹਨੇ ਕੀ ਹਰਕਤ ਕੀਤੀ ਹੈ। ਦੱਸੋ, ਇਹ ਲੋਕ ਕਿੱਥੋਂ ਆਉਂਦੇ ਆ? ਤੇ ਇਹੋ ਜਿਹੇ ਲੋਕਾਂ ਨੂੰ ਜਦੋਂ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਸਟੇਟਮੈਂਟ ਕੀ ਆਉਂਦੀ ਹੈ? ਇਹ ਲੋਕ ਮਾਨਸਿਕ ਤੌਰ ਤੇ ਪਰੇਸ਼ਾਨ ਹੈ, ਮੈਂਟਲੀ ਡਿਸਟਰਬ ਹੈਗੇ ਹੈ। ਅੱਛਾ, ਜੇ ਮੈਂਟਲੀ ਡਿਸਟਰਬ ਹੈਗੇ ਹੈ ਤੇ ਇਹਨਾਂ ਨੂੰ ਗੁਰਦੁਆਰਾ, ਮੰਦਿਰ ਜਾਂ ਹੋਰ ਧਾਰਮਿਕ ਜਗ੍ਹਾ ਹੀ ਮਿਲਦੀ ਹੈ ਇਹੋ ਜਿਹੇ ਕੰਮ ਕਰਨ ਲਈ? ਜੇ ਕੱਪੜੇ ਲਾਹ ਕੇ ਸਿੱਟਣੇ ਸੀ ਤਾਂ ਸੜਕ ਤੇ ਜਾਂਦੀ ਜਾਂਦੀ ਆਪਣੇ ਕੱਪੜੇ ਲਾਹ ਕੇ ਸਿੱਟ ਦਿੰਦੀ, ਆਪਣਾ ਸਿਰ ਕੰਧ 'ਚ ਮਾਰੇ, ਠੀਕ ਹੈ? ਤਾਂ ਆਹ ਗੁਰਦੁਆਰੇ ਦੇ ਅੰਦਰ ਆ ਕੇ ਹਰਕਤ ਕਰਨ ਦਾ ਕੀ ਮਤਲਬ ਹੈ? ਮਾਨਸਿਕ ਪਰੇਸ਼ਾਨ ਬੰਦੇ ਨੂੰ ਇਹ ਪਤਾ ਹੈ ਵੀ ਇਹ ਗੁਰਦੁਆਰਾ ਹੈ, ਮੰਦਿਰ ਹੈ, ਮਸਜਿਦ ਹੈ, ਚਰਚ ਹੈ, ਵੀ ਇੱਥੇ ਜਾ ਕੇ ਮੈਂ ਹਰਕਤ ਕਰਨੀ ਹੈ। ਬੋਲੋ, ਇਹ ਕਿਹੋ ਜਿਹੀ ਮਾਨਸਿਕ ਪਰੇਸ਼ਾਨੀ ਹੈ ਜਿਹੜੀ ਸਿਰਫ ਧਾਰਮਿਕ ਜਗ੍ਹਾ ਨੂੰ ਹੀ ਟਾਰਗੇਟ ਕਰਦੀ ਹੈ? ਠੀਕ ਹੈ, ਫਿਰ ਇਹੋ ਜਿਹੇ ਲੋਕਾਂ ਦਾ ਸੋਧਾ ਲਾਣਾ ਬਣਦਾ ਕਿ ਨਹੀਂ? ਨਾਲੋਂ ਨਾਲੋਂ ਨਾਲ ਬਣਦਾ ਹੈ ਨਾ। ਹੱਦ ਹੈ, ਹੱਦ ਹੈ। ਇੱਥੇ ਕੀ ਹੈ, ਇੱਕ ਡਿਫਰੈਂਸ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਨੂੰ ਹਰ ਪੱਖੋਂ ਹਰ ਪੱਖੋਂ ਹਿਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇੱਧਰ ਬੱਚੇ ਨਸ਼ਿਆਂ ਤੇ ਲੱਗੇ ਜਾ ਰਹੇ ਆ, ਬੱਚੇ ਮੋਬਾਈਲਾਂ ਤੇ, ਰੀਲਾਂ ਤੇ ਲੱਗੇ ਹੋਏ ਆ। ਆਪਾਂ ਗੱਲ ਕੀਤੀ ਉਸ ਦਿਨ ਵੀਡੀਓ ਦੇ ਵਿੱਚ, ਠੀਕ ਹੈ? ਤੇ ਆਹ ਪਾਸਾ ਵੀ ਨਾ ਛੱਡੋ। ਅੱਗੇ ਕਲਿੱਪ ਹੋਰ ਦੇਖੋ।
जिंदगी एक सफर है सुहाना। अगली लाइन बोलो। यहाँ कल क्या हो किसने जाना। So live life for every day. ਰੱਜ ਕੇ ਜਿਓ, ਖੁਸ਼ੀ ਸਾਰੇ ਐਡਲਟ ਹੀ ਆ।
ਅਗਲੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਡਿਸਕਲੇਮਰ ਦੇ ਦਾਂ। ਇੱਥੇ ਕਮੈਂਟਾਂ ਦੇ ਵਿੱਚ ਨਾ ਕਈ ਸਿਆਣੇ ਆ ਜਾਣਗੇ ਵੀ ਤੁਸੀਂ ਧਾਰਮਿਕ ਮੁੱਦੇ ਤੇ ਗੱਲ ਕਰ ਰਹੇ ਹੈਗੇ ਹੋ ਤੇ ਤੁਹਾਡਾ ਸਿਰ ਨਹੀਂ ਢੱਕਿਆ ਹੋਇਆ। ਪਹਿਲੀ ਗੱਲ ਮੈਂ ਉਹਨਾਂ ਨੂੰ ਇਹ ਦੱਸਦਾਂ, ਮੈਂ ਆਪਣੇ ਘਰ ਦੇ ਅੰਦਰ ਬੈਠੀ ਹਾਂ, ਮੈਂ ਕਿਸੇ ਗੁਰਦੁਆਰਾ ਸਾਹਿਬ ਦੇ ਅੰਦਰ ਨਹੀਂ, ਨਾ ਹੀ ਕਿਸੇ ਹੋਰ ਧਾਰਮਿਕ ਜਗ੍ਹਾ ਦੇ ਅੰਦਰ ਹੈਗੀ ਹਾਂ ਤੇ ਨਾ ਹੀ ਮੇਰੇ ਹੱਥ ਦੇ ਵਿੱਚ, ਠੀਕ ਹੈ, ਕੋਈ ਵੀ ਧਾਰਮਿਕ ਗ੍ਰੰਥ ਹੈਗਾ। ਇਹ ਗੱਲ ਮੈਂ ਤਾਂ ਕਹਿ ਰਹੀ ਹਾਂ, ਜਦੋਂ ਮੈਂ ਸੋਨੂ ਕੌਰ ਤੇ ਵੀਡੀਓ ਪਾਈ ਸੀ ਤਾਂ ਮੇਰੇ ਤੇ ਬੜੇ ਸਵਾਲ ਚੱਕੇ ਗਏ ਸੀ ਵੀ ਤੇਰੇ ਗਲ ਤੇ ਚੁੰਨੀ ਨਹੀਂ ਪਾਈ ਹੋਈ, ਤੂੰ ਸਿਰ ਨਹੀਂ ਢੱਕਿਆ, ਤੂੰ ਆਈਬ੍ਰੋਜ਼ ਨਹੀਂ ਬਣਵਾਏ, ਠੀਕ ਹੈ? ਜਦ ਕਿ ਉਸ ਦਿਨ ਮੈਂ ਡਰੈਸ ਪਾਈ ਹੋਈ ਸੀ ਆਫਿਸ ਵਾਲੀ ਔਰ ਕੈਪ ਪਾਈ ਹੋਈ ਸੀ, ਤਾਂ ਇਦਾਂ ਦੇ ਮੈਨੂੰ ਬੜੇ ਕਮੈਂਟ ਆਏ ਸੀ। ਤੇ ਇੱਕ ਮੈਂ ਦਰਬਾਰ ਸਾਹਿਬ ਜਾਣ ਲੱਗੇ ਰੀਲ ਪਾਈ ਸੀ ਵੀ ਹਾਂ, ਦਰਬਾਰ ਸਾਹਿਬ ਜਾ ਕੇ ਤੁਹਾਨੂੰ ਦਰਸ਼ਨ ਕਰਵਾਏ ਜਾਣਗੇ, ਤੇ ਮੈਂ ਦਰਬਾਰ ਸਾਹਿਬ ਤੋਂ ਹਜੇ ਕਿਲੋ ਡੇਢ ਕਿਲੋਮੀਟਰ ਪਰੇ ਹੀ ਆ, ਠੀਕ ਹੈ ਜੀ, ਤਾਂ ਲੋਕੀ ਕਹੀ ਜਾ ਰਹੇ ਆ ਵੀ ਤੇਰਾ ਸਿਰ ਨਹੀਂ ਢੱਕਿਆ। ਭਾਈ, ਮੈਂ ਗੁਰਦੁਆਰਾ ਸਾਹਿਬ ਤੋਂ ਬਾਹਰ ਆ। ਜੇ ਮੈਂ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਕੇ ਇਹੋ ਜਿਹੀ ਕੋਈ ਹਰਕਤ ਕਰੂੰਗੀ ਨਾ, ਤੇ ਚਾਹੇ ਮੇਰੀ ਧੌਣ ਲਾਹ ਕੇ ਸਿੱਟ ਦਿਓ, ਠੀਕ ਹੈ, ਮੈਂ ਚੂੰ ਵੀ ਨਹੀਂ ਕਰੂੰਗੀ।
ਤਾਂ ਮੈਂ ਆਪਣੇ ਗੁਰੂ ਮਹਾਰਾਜ ਦਾ ਪੂਰਾ ਪੂਰਾ ਮਾਨ ਸਨਮਾਨ ਕਰਦੀ ਹੈਗੀ ਹਾਂ, ਠੀਕ ਹੈ ਜੀ। ਫਿਰ ਵੀ ਜੇ ਕੋਈ ਗਲਤੀ ਹੋ ਜਾਏ ਤਾਂ ਮੈਂ ਪਹਿਲਾਂ ਹੀ ਐਡਵਾਂਸ ਦੇ ਵਿੱਚ ਮਾਫੀ ਮੰਗਦੀ ਹਾਂ, ਠੀਕ ਹੈ ਜੀ। ਹੁਣ ਆ ਜਿਹੜੀ ਹੁਣ ਆ ਜਿਹੜੀ ਤੁਸੀਂ ਕਲਿੱਪ ਦੇਖੀ, ਇੱਥੇ ਕਿਸੇ ਜੋੜੇ ਦੇ ਆਨੰਦ ਕਾਰਜ ਹੋ ਰਹੇ ਆ, ਠੀਕ ਹੈ। ਕੋਈ ਬਜ਼ੁਰਗ ਬੰਦਾ ਇੱਥੇ ਗਾਣਾ ਗਾਣ ਲੱਗ ਗਿਆ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਆਹ ਦੇਖ ਲਓ, ਸਿਆਣਾ ਵਿਆਣਾ ਬੰਦਾ ਹੈਗਾ, ਜ਼ਿੰਦਗੀ ਇੱਕ ਸਫ਼ਰ ਹੈ ਸੁਹਾਣਾ, ਠੀਕ ਹੈ। ਤੇ ਉਹਨੇ ਲਾਸਟ ਵਿੱਚ ਕੀ ਗੱਲ ਕਹੀ ਵੀ ਗੱਲ ਕਰ ਹੀ ਲੈਂਦੇ ਆ, ਸਾਰੇ ਅਡਲਟ ਬੈਠੇ ਹੋਏ ਆ। ਤੇ ਇਸ ਤੋਂ ਬਾਅਦ ਜਿਹੜੀ ਇਹਨੇ ਗੱਲ ਕੀਤੀ ਉਹ ਤਾਂ ਤੁਸੀਂ ਸੁਣ ਕੇ ਹੈਰਾਨ ਹੀ ਹੋ ਜਾਓਗੇ। ਦੱਸੋ, ਜੇ ਤੂੰ ਨਵੇਂ ਵਿਆਹ ਜੋੜੇ ਨੂੰ ਕੁਝ ਸਮਝਾਉਣਾ ਹੈ, ਆਨੰਦ ਕਾਰਜ ਹੋ ਜਾਣਗੇ ਜਦੋਂ ਘਰੇ ਪਹੁੰਚ ਜਾਣਗੇ ਜਾਂ ਪੈਲਸ ਵਿੱਚ ਪਹੁੰਚ ਜਾਣਗੇ, ਉੱਥੇ ਜਾ ਕੇ ਸਮਝਾ ਲਈ। ਬਟ ਨਹੀਂ, ਅਸੀਂ ਤਾਂ ਆਪਣੀ ਸਾਰੀ ਸਿਆਣਪ ਇੱਥੇ ਹੀ ਬਖੇਰਾਂਗੇ ਗੁਰੂ ਘਰ ਦੇ ਵਿੱਚ ਖੜ੍ਹ ਕੇ। ਆ ਸੁਣੋ ਜ਼ਰਾ ਅੱਗੇ।
ਜਿਹੜਾ ਨਾ ਇੱਕ ਸਪਰਮ ਹੁੰਦਾ, ਉਹਦਾ ਮੋਲੀਕੂਲਰ weight ਨੈਨੋਗ੍ਰਾਮਸ ਤੋਂ ਵੀ ਥੱਲੇ ਆ। ਉਹ ਜਿਹੜਾ ਇੱਕ ਐਗ ਹੁੰਦਾ, ਉਸ ਤੋਂ ਕਰੀਬਨ ਕਰੀਬਨ ਹੰਡਰਡ ਥਾਊਜ਼ੈਂਡ ਟਾਈਮਸ ਬਿਗ ਹੈਗਾ। ਸੋ ਅਗਰ ਇੱਕ ਸਪਰਮ ਇੱਕ ਐਗ ਦੇ ਨਾਲ ਮਿਲਦਾ ਤੇ ਸੱਤ ਪਾਉਂਡ ਦਾ ਬੇਬੀ ਕ੍ਰੀਏਟ ਹੁੰਦਾ। ਸੋ ਇੱਕ ਖੁਸ਼ੀ ਦਾ ਯੂਨਿਟ ਅਮਨੀਤ ਨੂੰ ਦੇਗਾ, ਉਹਨੂੰ ਰੈਪਿਡਲੀ ਮਲਟੀਪਲਾਈ ਕਰਕੇ ਖੁਸ਼ੀਆਂ ਤੇਰੀ ਝੋਲੀ 'ਚ ਪਾ ਦੂਗੀ। ਲੇਕਿਨ ਇੱਕ ਗੱਲ ਗੰਦਾ ਬੋਲ ਬੋਲਿਆ ਤਾਂ ਤੈਨੂੰ ਰੈਪਿਡਲੀ ਓਨਾ ਹੀ ਮਲਟੀਪਲਾਈ ਕਰਕੇ ਤੇਰੀ ਝੋਲੀ 'ਚ ਪੈਣਾ। ਸੋ ਤੈਨੂੰ ਇੰਪਰੂਵ ਹੋਣਾ ਪੈਣਾ। So whatever give to the woman, the woman has ability to multiply and give it back to you. That's the only beauty of nature. ਸਮਾਜ 'ਚ ਇਹੀ ਨੇਚਰ ਦੀ ਬਿਊਟੀ ਰੱਖੀ ਆ।
ਹੁਣ ਇਹ ਸਿਆਣਾ ਵਿਆਣਾ ਬੰਦਾ ਮਹਾਰਾਜ ਦੀ ਹਜ਼ੂਰੀ ਵਿੱਚ ਖੜ੍ਹ ਕੇ ਕਿਸ ਤਰ੍ਹਾਂ ਦੀ ਗੱਲਾਂ ਕਰ ਰਿਹਾ? ਸਪਰਮ ਦਾ ਮੋਲੀਕੂਲਰ weight ਦੱਸ ਰਿਹਾ, ਠੀਕ ਹੈ। ਗੱਲਾਂ ਚਾਹੇ ਇਹ ਸਹੀ ਕਰ ਰਿਹਾ, ਠੀਕ ਹੈ, ਵੀ ਔਰਤ ਨੂੰ ਜੋ ਤੁਸੀਂ ਦੋਗੇ ਉਹ ਤੁਹਾਨੂੰ ਮਲਟੀਪਲਾਈ ਕਰਕੇ ਦਊਗੀ, ਇਹ ਗੱਲਾਂ ਸਹੀ ਕਰ ਰਿਹਾ, ਲੇਕਿਨ ਇਹ ਕੀ ਸਹੀ ਜਗ੍ਹਾ ਤੇ ਕਰ ਰਿਹਾ? ਕੀ ਇਹ ਗੱਲਾਂ ਕਰਨ ਦੀ ਉਹ ਜਗ੍ਹਾ ਜੋ ਇਹ ਬੋਲਦਾ ਪਿਆ ਹੈਗਾ? ਸਪਰਮ ਐਗ ਦੇ ਨਾਲ ਮਿਲਦਾ ਇਹ ਉਹ, ਤੂੰ ਸਿਆਣਾ ਵਿਆਣਾ ਹੈਗਾ, ਤੂੰ ਦੇਖ ਤਾਂ ਲੈ ਤੂੰ ਖੜਿਆ ਕਿੱਥੇ ਹੈ? ਸਮਝ ਤੋਂ ਬਾਹਰ ਹੈ, ਦਿਮਾਗ ਇਹਨਾਂ ਦੇ ਘਾਹ ਚਰਨਗੇ ਕਿ ਮਾਈਕ ਮਿਲ ਗਿਆ ਜਾਂ ਬੋਲਣ ਦਾ ਮੌਕਾ ਮਿਲ ਗਿਆ ਤੇ ਜਗ੍ਹਾ ਦੇਖਣੀ ਨਹੀਂ ਹੈਗੀ ਵੀ ਕਿੱਥੇ ਕੀ ਬੋਲਣਾ ਹੈਗਾ। ਇਹੀ ਗੱਲਾਂ ਤੂੰ ਉਹਨਾਂ ਨੂੰ ਘਰੇ ਜਾ ਕੇ ਦੱਸ ਦੇ, ਚਾਰ ਬੰਦਿਆਂ ਦੇ ਵਿੱਚ ਜੇ ਤੂੰ ਦੱਸਣੀਆਂ ਹੈਗੀਆਂ, ਠੀਕ ਹੈ, ਤੈਨੂੰ ਲੱਗਦਾ ਵੀ ਹਾਂ ਮੈਂ ਜ਼ਿਆਦਾ ਸਿਆਣਾ ਗਿਣਿਆ ਜਾਊਂਗਾ, ਓਕੇ, ਤਾਂ ਘਰ ਜਾ ਕੇ ਚਾਰ ਰਿਸ਼ਤੇਦਾਰ ਬਿਠਾ ਕੇ ਉਹਨਾਂ ਸਾਹਮਣੇ ਦੱਸ ਦੇ। ਬੋਲੋ, ਦੱਸੋ, ਅਸੀਂ ਕੀ ਕਿਸੇ ਹੋਰ ਤੋਂ ਉਮੀਦ ਕਰੀਏ? ਸਾਡੇ ਆਪਣੇ ਭਾਈਚਾਰੇ ਦੇ ਬੰਦੇ ਇਹ ਹਰਕਤਾਂ ਕਰਦੇ ਪਏ ਹੈਗੇ, ਕੀ ਕਿਸੇ ਤੋਂ ਉਮੀਦ ਕਰਾਂਗੇ? ਪਹਿਲਾਂ ਅਸੀਂ ਪਹਿਲਾਂ ਅਸੀਂ ਆਪ ਤਾਂ ਪੱਕੇ ਹੋ ਜਾਈਏ। ਅਸੀਂ ਆਪ ਹੀ ਮਾਨ ਸਨਮਾਨ ਨਹੀਂ ਕਰ ਰਹੇ। ਕੋਈ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਕੁਰਸੀਆਂ ਤੇ ਬੈਠੀ ਜਾ ਰਿਹਾ, ਕੋਈ ਮੂਹੜਿਆਂ ਤੇ, ਕੋਈ ਸੋਫਿਆਂ ਤੇ, ਕੋਈ ਇੱਦਾਂ ਦੀ ਗੱਲਾਂ ਕਰੀ ਜਾ ਰਿਹਾ, ਕੋਈ ਗਾਣੇ ਗਾਈ ਜਾ ਰਿਹਾ ਹੈਗਾ, ਕੋਈ ਉੱਥੇ ਆ ਕੇ ਕੱਪੜੇ ਉਤਾਰੀ ਜਾ ਰਿਹਾ ਹੈਗਾ। ਦੱਸੋ ਕੌਣ ਰੋਕੇਗਾ ਇਹਨਾਂ ਨੂੰ? ਜਦੋਂ ਇਹੋ ਜਿਹੀ ਕੋਈ ਚੀਜ਼ ਸਾਹਮਣੇ ਆਉਂਦੀ ਹੈ ਤਾਂ ਪਲੀਜ਼ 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 ਬੋਲਣਾ ਸ਼ੁਰੂ ਕਰੋ, ਠੀਕ ਹੈ।
ਹੈਰਾਨ ਹੋ ਜਾਨੀ ਆ ਕਿ ਪਿਲਗ੍ਰਿਮ ਸੈਕਸ਼ਨ ਦੇ ਅੰਦਰ ਵੈਸ਼ਨੋ ਦੇਵੀ ਜੀ, ਜਗਨਨਾਥ ਟੈਂਪਲ, ਵੈਂਕਟੇਸ਼ਵਰਾ ਟੈਂਪਲ, ਅਯੱਪਨ ਟੈਂਪਲ, ਨਾਲ ਹੀ ਨਾਲ ਕਾਸ਼ੀ ਟੈਂਪਲ, ਸਿੱਧੀ ਵਿਨਾਇਕ, ਅਮਰਨਾਥ ਕੇਵ ਟੈਂਪਲ, ਸ਼੍ਰੀ ਰਾਮ ਜਨਮਭੂਮੀ ਮੰਦਿਰ, ਬੈਸਿਲਿਕਾ ਆਫ ਬੋਮ ਜੀਸਸ, ਸ਼ਿਰਦੀ ਸਾਈਂ ਬਾਬਾ ਟੈਂਪਲ, ਸਾਰਾ ਕੁਝ ਪਿਲਗ੍ਰਿਮ ਮੈਂਸ਼ਨ ਹੈ, ਲੇਕਿਨ
ਪੰਜਾਬੀ ਤੇ ਪੰਜਾਬ ਦਾ ਇਤਿਹਾਸ ਆਉਣ ਵਾਲੀ ਪੀੜ੍ਹੀ ਨੂੰ ਪਤਾ ਹੀ ਨਾ ਹੋਵੇ, ਇਹਦੀ ਵੀ ਸਰਕਾਰਾਂ ਨੇ ਪੂਰੀ ਤਿਆਰੀ ਕੱਸੀ ਹੋਈ ਹੈ। ਇਹ ਚੌਥੀ ਕੇ ਪੰਜਵੀਂ ਦੀ ਪਿਲਗ੍ਰਿਮ ਸੈਕਸ਼ਨ ਦੀ ਬੁੱਕ ਹੈਗੀ ਹੈ ਤੇ ਹੁਣ ਤੁਸੀਂ ਦੇਖਿਆ ਹੋਣਾ ਇਹਦੇ ਵਿੱਚ ਸਾਰੇ ਟੈਂਪਲਸ ਬਾਰੇ ਦੱਸਿਆ ਹੋਇਆ ਹੈ, ਹਿੰਦੂ ਟੈਂਪਲਸ ਬਾਰੇ ਦੱਸਿਆ ਹੋਇਆ ਹੈ, ਕਾਸ਼ੀ ਵਿਸ਼ਵਨਾਥ, ਸਿੱਧੀ ਵਿਨਾਇਕ, ਜੋ ਕਿ ਦੱਸਿਆ ਜਾਣਾ ਚਾਹੀਦਾ, ਬਹੁਤ ਵਧੀਆ ਹੈਗਾ। ਹਰ ਧਰਮ ਬਾਰੇ ਜਾਣਕਾਰੀ ਦਿੱਤੀ ਜਾਣੀ ਚਾਹੀਦੀ ਹੈ ਬੱਚਿਆਂ ਨੂੰ, ਬਟ ਠੀਕ ਹੈ, ਅੱਗੇ ਦੇਖਿਓ ਜ਼ਰਾ।
ਸਾਡੇ ਅੰਮ੍ਰਿਤਸਰ ਦਾ ਗੋਲਡਨ ਟੈਂਪਲ ਕਿੱਥੇ ਗਿਆ? ਇਹ ਨਾ ਇਨਸਾਫੀ ਸਾਡੇ ਨਾਲ ਹੀ ਕਿਉਂ? ਦਰਗਾਹ ਸ਼ਰੀਫ ਅਜਮੇਰ, ਮੁਸਲਮਾਨਾਂ ਦੀ ਜਗ੍ਹਾ, ਉਹ ਕਿੱਥੇ ਗਈ? ਕੀ ਤੁਸੀਂ ਬੱਚਿਆਂ ਨੂੰ ਇਹ ਜਗ੍ਹਾ ਦੇ ਬਾਰੇ ਪੜ੍ਹਾਉਣਾ ਨਹੀਂ ਚਾਹੁੰਦੇ ਹੋ? ਸੀਬੀਐਸਈ ਨੂੰ ਦੇਣਾ ਪਏਗਾ ਜਵਾਬ। ਪੰਜਾਬ ਦੀ ਐਜੂਕੇਸ਼ਨ ਮਿਨਿਸਟਰ, ਪਲੀਜ਼ ਇਹ ਸਾਰੇ ਸਵਾਲ ਚੱਕੋ।
ਸੀਬੀਐਸਈ ਬੋਰਡ ਦੇ ਪਿਲਗ੍ਰਿਮ ਸੈਕਸ਼ਨ ਦੀ ਬੁੱਕ ਹੈਗੀ ਹੈ, ਪੰਜਾਬ ਦੇ ਵਿੱਚ ਪੜ੍ਹਾਈ ਜਾ ਰਹੀ ਹੈ, ਜਿਹਦੇ ਵਿੱਚ ਸਾਰੇ ਹਿੰਦੂ ਟੈਂਪਲਸ ਬਾਰੇ ਦੱਸਿਆ ਹੋਇਆ ਹੈ, ਲੇਕਿਨ ਦਰਬਾਰ ਸਾਹਿਬ ਬਾਰੇ ਬਿਲਕੁਲ ਕੋਈ ਵੀ ਜ਼ਿਕਰ ਨਹੀਂ ਹੈਗਾ। ਮਸਜਿਦ ਬਾਰੇ, ਦਰਗਾਹ ਸ਼ਰੀਫ ਬਾਰੇ ਕੋਈ ਜ਼ਿਕਰ ਨਹੀਂ ਹੈਗਾ। ਇਹ ਤੋਂ ਕੀ ਸਮਝਿਆ ਜਾਏਗਾ ਵੀ ਜਿਹੜਾ ਇੱਕ ਏਜੰਡਾ ਲੈ ਕੇ ਚੱਲ ਰਹੀ ਹੈ ਵੀ ਭਾਰਤ ਨੂੰ ਇੱਕ ਹਿੰਦੂ ਰਾਸ਼ਟਰ ਬਣਾਉਣਾ ਹੈਗਾ? ਇੱਥੋਂ ਤਾਂ ਇਹੀ ਕਲੀਅਰ ਹੁੰਦਾ ਨਾ। ਜੇ ਬੁੱਕਸ ਵਿੱਚ ਸਿਰਫ ਤੁਸੀਂ ਹਿੰਦੂ ਟੈਂਪਲ ਬਾਰੇ ਦੱਸ ਰਹੇ ਹੋ ਤੇ ਇੱਥੋਂ ਕੀ ਬੱਚਿਆਂ ਦੇ ਮਨਾਂ ਦੇ ਵਿੱਚ ਪਾਉਣਾ ਚਾਹੁੰਦੇ ਹੋ ਤੁਸੀਂ? ਬੱਚੇ ਤੁਹਾਨੂੰ ਪਤਾ ਕੋਰਾ ਕਾਗਜ਼ ਹੁੰਦੇ ਆ, ਜੋ ਉਹਨਾਂ ਦੇ ਬਚਪਨ ਤੇ ਲਿਖਤਾ ਉਹਦੇ ਦਿਲੋਂ ਦਿਮਾਗ ਦੇ ਵਿੱਚ ਉਹ ਸਾਰੀ ਉਮਰ ਛਪਿਆ ਰਹਿਣਾ ਹੈ ਨਾ। ਤਾਂ ਤੁਸੀਂ ਸਿੱਖਾਂ ਦੇ ਇਤਿਹਾਸ ਬਾਰੇ, ਮੁਸਲਮਾਨਾਂ ਦੇ ਇਤਿਹਾਸ ਬਾਰੇ ਜਾਂ ਫਿਰ ਜਿਹੜੇ ਕ੍ਰਿਸਚਨ ਹੈਗੇ ਉਹਨਾਂ ਦੇ ਇਤਿਹਾਸ ਬਾਰੇ ਉਹ ਵੀ ਚੀਜ਼ਾਂ ਰੱਖੋ ਨਾ। ਬੋਲੋ, ਇਹ ਕੀ ਚੱਲ ਰਿਹਾ? ਮਾਂ-ਬਾਪ ਨੂੰ ਵੀ ਥੋੜਾ ਅਵੇਅਰ ਹੋਣ ਦੀ ਜ਼ਰੂਰਤ ਹੈਗੀ ਹੈ। ਮਾਪਿਆਂ ਨੂੰ ਦੇਖਣਾ ਚਾਹੀਦਾ ਹੈ ਵੀ ਸਾਡੇ ਬੱਚਿਆਂ ਨੂੰ ਕੀ ਪੜ੍ਹਾਇਆ ਜਾ ਰਿਹਾ ਹੈਗਾ। ਜੇ ਕੋਈ ਚੀਜ਼ ਨਹੀਂ ਪੜ੍ਹਾਈ ਜਾ ਰਹੀ ਹੈਗੀ ਜਾਂ ਇੱਕੋ ਹੀ ਚੀਜ਼ ਪੜ੍ਹਾਈ ਜਾ ਰਹੀ ਹੈ, ਠੀਕ ਹੈ, ਤਾਂ ਤੁਸੀਂ ਜਾ ਕੇ ਸਕੂਲੇ ਸਵਾਲ ਵੀ ਕਰ ਸਕਦੇ ਹੋ ਨਾ ਵੀ ਜੇ ਹਿੰਦੂ ਟੈਂਪਲ ਬਾਰੇ ਜਾਣਕਾਰੀ ਦੇ ਰਹੇ ਹੋ ਤੁਸੀਂ ਤੇ ਸਿੱਖ ਜਿਹੜੇ ਇਤਿਹਾਸ ਹੈਗਾ ਉਹਦੀ ਜਾਣਕਾਰੀ ਵੀ ਦਿਓ, ਠੀਕ ਹੈ, ਕ੍ਰਿਸਚਨ ਇਤਿਹਾਸ ਦੀ ਵੀ ਜਾਣਕਾਰੀ ਦਿਓ, ਮੁਸਲਿਮ ਇਤਿਹਾਸ ਦੀ ਵੀ ਜਾਣਕਾਰੀ ਦਿਓ। ਬੋਲੋ, ਇਹ ਸਵਾਲ ਚੱਕਣੇ ਬਣਦੇ ਆ ਨਾ। ਇਹ ਤਾਂ ਸਿੱਧਾ ਸਿੱਧਾ ਤੁਸੀਂ ਆਪਣਾ ਹਿੰਦੂ ਰਾਸ਼ਟਰ ਦਾ ਏਜੰਡਾ ਚਲਾਇਆ ਹੋਇਆ। ਬੋਲੋ, ਤੇ ਜੇ ਕੋਈ ਆ ਕੇ ਸਿੱਖ ਆ ਕੇ ਕਹਿ ਦੇ ਜੇ ਅਸੀਂ ਆਪਣਾ ਸਿੱਖ ਰਾਜ ਲੈਣਾ ਹੈਗਾ, ਤੇ ਫਿਰ ਤੁਹਾਨੂੰ ਪਤਾ ਹੀ ਕੀ ਹੁੰਦਾ। ਤੇ ਇਹ ਸੀ ਅੱਜ ਦੀ ਵੀਡੀਓ। ਇਹ ਵੀਡੀਓ ਬਣਾ ਕੇ ਮੈਂ ਸਿਰਫ ਇਹ ਸਮਝਾਉਣਾ ਚਾਹੁੰਦੀ ਹੈਗੀ ਆ, ਪਹਿਲਾਂ ਆਪਾਂ ਨੂੰ ਹੀ ਜ਼ਮੀਨੀ ਪੱਧਰ ਤੇ ਸਜਗ ਵੀ ਹੋਣਾ ਪਏਗਾ ਤੇ ਸੁਧਰਨਾ ਵੀ ਪਏਗਾ। ਆਪਣੇ ਹੀ ਗਿਰੇਬਾਨ ਦੇ ਵਿੱਚ ਝਾਤੀ ਮਾਰ ਕੇ ਦੇਖਣੀ ਪਏਗੀ ਵੀ ਅਸੀਂ ਆਪ ਕਿੱਥੇ ਗਲਤ ਕਰ ਰਹੇ ਹਾਂ ਤੇ ਸਾਡੇ ਆਲੇ ਦੁਆਲੇ ਜੋ ਗਲਤ ਹੋ ਰਿਹਾ, ਕੀ ਅਸੀਂ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਦੇ ਖਿਲਾਫ ਆਵਾਜ਼ ਚੱਕ ਰਹੇ ਹਾਂ? ਜੇ ਅਸੀਂ ਇਹੀ ਨਹੀਂ ਕਰ ਰਹੇ ਤੇ ਸਰਕਾਰਾਂ ਦੇ ਖਿਲਾਫ ਆਵਾਜ਼ ਕਿੱਥੋਂ ਚੱਕ ਲਾਂਗੇ? ਦੱਸਿਓ ਮੈਨੂੰ ਜ਼ਰਾ, ਠੀਕ ਹੈ? ਇਸੇ ਕਰਕੇ ਪਹਿਲਾਂ ਆਪਾਂ ਨੂੰ ਆਪਣਾ ਆਲਾ ਦੁਆਲਾ ਸਹੀ ਕਰਨਾ ਪਏਗਾ, ਫਿਰ ਕਿਤੇ ਜਾ ਕੇ ਸਰਕਾਰਾਂ ਸਹੀ ਹੋਣਗੀਆਂ। ਸੋ ਆਪਣੇ ਜ਼ਮੀਨੀ ਪੱਧਰ ਤੇ ਕੰਮ ਸ਼ੁਰੂ ਕਰੋ। ਜੇ ਤੁਹਾਨੂੰ ਕੋਈ ਗਲਤੀ ਕਰਦਾ ਇੱਦਾਂ ਦਿਖਦਾ ਹੈ, ਹੁਣ ਆਹ ਜਿਹੜੇ ਘਰ ਦੇ ਵਿੱਚ ਪਾਠ ਹੋ ਰਿਹਾ ਸੀ, ਜਨਾਨੀਆਂ ਸੋਫਿਆਂ ਤੇ ਬੈਠੀਆਂ ਹੋਈਆਂ ਸੀ, ਉੱਥੇ ਕਿਸੇ ਨੂੰ ਉੱਠ ਕੇ ਬੋਲਣਾ ਚਾਹੀਦਾ ਸੀ ਵੀ ਗਲਤ ਹੈ, ਠੀਕ ਹੈ ਨਾ? ਇੱਕ ਐਗਜ਼ਾਮਪਲ ਦੇ ਨਾਲ ਤੁਹਾਨੂੰ ਸਮਝਾ ਰਹੀ ਹਾਂ ਵੀ ਉੱਥੇ ਕੋਈ ਵੀ ਉੱਠ ਕੇ ਨਹੀਂ ਬੋਲਿਆ ਵੀ ਬੀਬੀ ਤੁਸੀਂ ਇੱਥੇ ਕਿੱਥੇ ਕਿਉਂ ਬੈਠੀ ਹੋਈ ਹੋ, ਵੀ ਨੀਚੇ ਬੈਠੋ। ਉੱਦਾਂ ਵਿਆਹਾਂ ਸ਼ਾਦੀਆਂ ਤੇ ਇਹਨਾਂ ਨੇ ਡਾਂਸ ਕਰਨੇ ਹੋਣ, ਫਿਰ ਇਹਨਾਂ ਦੇ ਨਾ ਗੋਡੇ ਦੁਖਣ ਤੇ ਨਾ ਮੋਢੇ ਦੁਖਣ ਤੇ ਨਾ ਪਿੱਠ ਦੁਖੇ, ਲੇਕਿਨ ਗੁਰਦੁਆਰੇ ਜਾ ਕੇ ਆਪਾਂ ਨੀਚੇ ਚੌਂਕੜਾ ਲਾ ਕੇ ਬਹਿਣਾ ਤੇ ਉੱਥੋਂ ਇਹਨਾਂ ਦੇ ਹੱਡ ਗੋਡੇ ਦੁਖਣ ਲੱਗ ਜਾਂਦੇ ਹੈਗੇ ਆ। ਇਹ ਸਾਰੀਆਂ ਦੋਗਲੀਆਂ ਹੈਗੀਆਂ ਇਹੋ ਜਿਹੀਆਂ, ਠੀਕ ਹੈ ਨਾ? ਤੇ ਲਾਸਟ ਵਿੱਚ ਇੱਕ ਗੱਲ ਮੈਂ ਹੋਰ ਕਲੀਅਰ ਕਰਦਾ, ਮੈਂ ਹਰ ਧਰਮ ਦਾ ਬਰਾਬਰ ਮਾਨ ਸਨਮਾਨ ਕਰਦੀ ਹਾਂ। ਮੇਰੇ ਲਈ ਸਾਰੇ ਹੀ ਧਰਮ ਬਰਾਬਰ ਹੈ, ਰਿਸਪੈਕਟਫੁਲ ਹੈ, ਪੂਜਨੀ ਹੈਗੇ ਹੈ, ਠੀਕ ਹੈ ਜੀ? ਤੇ ਇਹ ਸੀ ਅੱਜ ਦੀ ਵੀਡੀਓ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।